ਤੁਸੀਂ ਦੇਖ ਰਹੇ ਹੋ Punjab Today News channel page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਤੁਸੀਂ ਦੇਖ ਰਹੇ ਹੋ Punjab Today News channel page P D X Samana. ਅੱਜ ਮਨਜੀਤ ਕੌਰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੀ ਅਗਵਾਈ ਹੇਠ ਤੇ ਸੁਨੈਣਾ ਮਿੱਤਲ ਮੇਨ ਵਿੰਗ ਦੇ ਪ੍ਰਧਾਨ, ਬਲਾਕ ਪ੍ਰਧਾਨ ਸਮਾਣਾ ਦੇ, ਉਹਨਾਂ ਦੀ ਅਗਵਾਈ ਹੇਠ ਇੱਥੇ ਇੱਕ ਮੀਟਿੰਗ ਕੀਤੀ ਗਈ ਆ। ਜਿਹੜੀਆਂ ਨਵੀਆਂ ਬੀਬੀਆਂ ਬਲਾਕ ਪ੍ਰਧਾਨ ਲਗਾਈਆਂ ਗਈਆਂ ਨੇ, ਉਹਨਾਂ ਨੂੰ ਅੱਜ ਦੀਵਾਲੀ ਦੇ ਪਵਿੱਤਰ ਦਿਹਾੜੇ ਤੇ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਹੋਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਵੱਲੋਂ ਸਾਰੀਆਂ ਬੀਬੀਆਂ ਭੈਣਾਂ ਦਾ ਮਾਣ ਸਨਮਾਨ ਵਧਾਇਆ ਗਿਆ। ਅੱਜ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਨੇ ਸ਼ਹਿਰ ਸਮਾਣੇ ਦੀਆਂ, ਜੋ ਇੱਕ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਾਰੀਆਂ ਭੈਣਾਂ ਦਾ ਬਹੁਤ ਜ਼ਿਆਦਾ ਵੱਡਾ ਸਤਿਕਾਰ ਕੀਤਾ ਗਿਆ ਇਸ ਦੀਵਾਲੀ ਤੇ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਹੋਏ। ਤੇ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਸਾਂਝੀਆਂ ਕਰ ਰਹੇ ਹੋ ਤਸਵੀਰਾਂ। ਸਾਬਕਾ ਮੰਤਰੀ, ਮੌਜੂਦਾ ਐਮ ਐਲ ਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਸਾਰੀਆਂ ਬੀਬੀਆਂ ਦਾ ਬਹੁਤ ਵੱਡਾ ਇੱਕ ਸਤਿਕਾਰ ਇੱਥੇ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਸਾਰਿਆਂ ਨੂੰ ਮਠਿਆਈ ਦੇ ਡੱਬੇ ਤੇ ਸ਼ਗਨ ਦੇ ਕੇ ਨਵਾਜਿਆ ਜਾ ਰਿਹਾ। ਇਸ ਮੌਕੇ ਬਲਕਾਰ ਸਿੰਘ ਜੀ ਗੱਜੂ ਮਾਜਰਾ, ਪੀਏ ਗੁਰਦੇਵ ਸਿੰਘ ਟਵਾਣਾ ਤੇ ਭਾਈ ਹਰਜਿੰਦਰ ਸਿੰਘ ਇੱਥੇ ਨਜ਼ਰ ਆ ਰਹੇ ਨੇ। ਤੇ ਮੈਡਮ ਨੇ ਜੋ ਮਨਜੀਤ ਕੌਰ ਹਲਕਾ ਇੰਚਾਰਜ ਨੇ ਚੋਂਹਠ ਦੇ, ਤੇ ਬਹੁਤ ਵੱਡੀ ਇੱਕ ਜਿਹੜੀ ਮਿਹਨਤ ਆ ਉਹ ਪਾਰਟੀ ਲਈ ਕਰਦੇ ਆ। ਤੇ ਸੁਨੈਣਾ ਮਿੱਤਲ ਨੇ, ਬਲਾਕ ਪ੍ਰਧਾਨ ਨੇ ਮੇਨ ਵਿੰਗ ਦੇ, ਉਹ ਵੀ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਸਾਰਿਆਂ ਦਾ, ਜਿੰਨੇ ਵੀ ਇੱਥੇ ਵਰਕਰ ਪਹੁੰਚੇ, ਸਭ ਦਾ ਬਹੁਤ ਵੱਡਾ ਸਤਿਕਾਰ। ਅੱਜ ਦੀਵਾਲੀ ਦੇ ਵਿੱਚ ਦੋ ਦਿਨ ਰਹਿ ਗਏ, ਸਾਰੀਆਂ ਇੱਥੇ ਜਿੰਨੇ ਪਹੁੰਚੇ ਵਰਕਰ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ, ਇੱਕ ਮੀਟਿੰਗ ਵੀ ਕੀਤੀ ਗਈ ਹੈ, ਜੋ ਇੱਕ ਸੁਨੇਹਾ ਵਧੀਆ। ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਹੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ ਤੇ ਪੀਡੀਐਕਸ ਸਮਾਣਾ ਪੇਜ। ਅੱਜ ਆਪਾਂ ਪਹੁੰਚੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਨੇ, ਐਮਐਲਏ ਨੇ ਮੌਜੂਦਾ ਆਮ ਆਦਮੀ ਪਾਰਟੀ ਤੋਂ, ਉਹ ਉੱਥੇ ਦਫ਼ਤਰ ਦੇ ਵਿੱਚ ਅੱਜ ਦੀਵਾਲੀ ਦੇ ਲਈ ਬਹੁਤ ਜ਼ਿਆਦਾ ਭੈਣਾਂ ਇੱਥੇ ਪਿਆਰ ਸਤਿਕਾਰ ਲਈ ਇੱਥੇ ਪਹੁੰਚੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਸੁਨੈਣਾ ਮਿੱਤਲ ਜੀ ਨੇ, ਜੋ ਬਹੁਤ ਮਿਹਨਤੀ ਨੇ ਤੇ ਪਾਰਟੀ ਲਈ ਹਰ ਵਕਤ ਵਰਕ ਕਰਦੇ ਆ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਕੀ ਹੈ ਭੈਣ ਜੀ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਦੀਵਾਲੀ, ਬੰਦੀ ਛੋੜ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਸਾਡੇ ਪੰਜਾਬ ਵਿੱਚ ਆਮ ਆਦਮੀ ਪਾਰਟੀ, ਸਾਡੇ ਪਾਰਟੀ ਦੇ ਕਨਵੀਨਰ ਸਰਦਾਰ ਅਰਵਿੰਦਰ ਕੇਜਰੀਵਾਲ ਜੀ, ਸੀਐਮ ਸਾਹਿਬ ਭਗਵੰਤ ਮਾਨ ਜੀ ਔਰ ਸਾਰੀ ਹੀ ਆਮ ਆਦਮੀ ਪਾਰਟੀ ਵੱਲੋਂ ਸਾਰੇ ਹੀ ਦੇਸ਼ ਵਿਦੇਸ਼ ਬੈਠੇ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਜੀ।
ਔਰ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਰੱਖਿਆ ਗਿਆ, ਸਾਡੇ ਹਲਕੇ ਦੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਉਹਨਾਂ ਦੀ ਅਗਵਾਈ ਵਿੱਚ ਰੱਖਿਆ ਗਿਆ। ਸਾਡੇ ਹਲਕੇ ਦੇ ਵਿੱਚ ਜੀ ਕੁੜੀਆਂ ਬਲਾਕ ਪ੍ਰਧਾਨ ਲਗਾਈਆਂ ਸੀਗੀਆਂ ਅਠਾਰਾਂ, ਔਰ ਉਹਨਾਂ ਨੇ ਮਤਲਬ ਇਸ ਪੀਰੀਅਡ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ। ਸਾਡੇ ਐਮ ਐਲ ਏ ਸਾਹਿਬ ਨਾਲ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਖੜੀਆਂ ਰਹੀਆਂ। ਸੋ ਸਾਡੇ ਐਮ ਐਲ ਏ ਸਾਹਿਬ ਦੀ ਇੱਕ ਸੋਚ ਸੀ ਕਿ ਦੀਵਾਲੀ ਹੈ, ਖੁਸ਼ੀਆਂ ਦਾ ਤਿਉਹਾਰ ਹੈ ਔਰ ਅਸੀਂ ਚਾਹੁੰਦੇ ਕਿ ਇਹ ਤਿਉਹਾਰ ਸਾਡੀਆਂ ਧੀਆਂ ਭੈਣਾਂ ਨਾਲ ਸਾਂਝਾ ਕੀਤਾ ਜਾਵੇ। ਸੋ ਸਾਰਿਆਂ ਨੂੰ ਬੁਲਾ ਕੇ ਇੱਕ ਚਾਹ ਦਾ ਕੱਪ ਸਾਂਝਾ ਕੀਤਾ ਗਿਆ ਔਰ ਦੀਵਾਲੀ ਦੀਆਂ ਖੁਸ਼ੀਆਂ ਵੰਡੀਆਂ ਗਈਆਂ।
ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ, ਭੈਣ ਨੇ ਚੋਂਹਠ ਤੋਂ ਮਨਜੀਤ ਕੌਰ, ਬਹੁਤ ਜ਼ਿਆਦਾ ਉਹ ਵੀ ਵਰਕ ਕਰਦੇ ਰਹਿੰਦੇ ਆ ਹਰ ਵਕਤ। ਜਿੱਥੇ ਵੀ ਕੋਈ ਪਾਰਟੀ ਦਾ ਹੁਕਮ ਹੁੰਦਾ, ਨਾਲ ਦੀ ਨਾਲ ਉਸੇ ਪਾਰਟੀ ਦੇ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਜਿਹੜਾ ਵੀ ਕੰਮ ਉਹ ਕਰਦੇ ਆ। ਤੇ ਹਾਂਜੀ ਭੈਣ ਜੀ, ਅੱਜ ਜਿਹੜੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਭੈਣਾਂ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤੇ ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸਮਾਣਾ, ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਬਾਹਰ ਵਸਦੇ ਮੇਰੇ ਵੀਰ ਭੈਣ ਭਰਾਵਾਂ ਨੂੰ ਦੀਵਾਲੀ ਦੇ ਦੀਵਾਲੀ ਦੀਆਂ, ਬੰਦੀ ਦੋ ਛੋੜ ਦਿਵਸ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਵਧਾਈਆਂ ਦਿੰਦੀ ਹਾਂ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।